ਅੱਜ ਕੱਲ੍ਹ ਦੇ ਬੱਚਿਆਂ ਵਿੱਚ ਸਹਿਣਸ਼ੀਲਤਾ ਖਤਮ ਹੋਣ ਜਾ ਰਹੀ। ਛੋਟੀ-ਛੋਟੀ ਗੱਲਾਂ ਕਰਕੇ ਅੱਜ ਕੱਲ੍ਹ ਦੇ ਬੱਚਿਆਂ ਵਿੱਚ ਸਹਿਣਸ਼ੀਲਤਾ ਨਾਮ ਦੀ ਘਾਟ। ਅੱਜ ਬਠਿੰਡਾ ਗਰਲਜ਼ ਸਕੂਲ ਦੀ ਵੈਨ ਬੱਚਿਆਂ ਨੂੰ ਸਕੂਲ ਤੋਂ ਘਰ ਛੱਡਣ ਜਾ ਰਹੀ ਸੀ। ਸਕੂਲ ਵੈਨ ਦੇ ਸ਼ੀਸ਼ੇ ਭੰਨ ਦਾ ਮਾਮਲਾ ਸਾਹਮਣੇ ਆਇਆ। ਇਹ ਸਕੂਲ ਬਠਿੰਡਾ ਦੇ ਮਾਲ ਰੋਡ ਤੇ ਸਰਕਾਰੀ ਸੀਨੀਅਰ ਸੈਕੰਡਰੀ ਗਰਲਜ਼ ਸਕੂਲ ਦਾ ਮਾਮਲਾ ਹੈ। ਸਕੂਲ ਵੈਨ ਵਿੱਚ ਬੈਠੇ ਸਟੂਡੈਂਟ ਅਤੇ ਪ੍ਰਿੰਸੀਪਲ ਨੇ ਦੱਸਿਆ, ਕੁਝ ਦਿਨ ਪਹਿਲਾਂ ਅਸੀਂ ਇੱਕ ਲੜਕੀ ਸਿਮਰਨ ਕੌਰ ਨਾਮ ਸਕੂਲ ਵੈਨ ਤੋਂ ਹਟਾ ਦਿੱਤੀ ਗਈ ਸੀ। ਉਸ ਨੂੰ ਲੈ ਕੇ ਅੱਜ ਸਟੂਡੈਂਟ ਸਿਮਰਨ ਆਪਣੇ ਪੇਰੈਂਟਸ ਅਤੇ ਕੁਝ ਲੜਕੇ ਲੈ ਕੇ ਬਠਿੰਡਾ ਦੇ ਮਾਡਲ ਟਾਊਨ ਬੱਸ ਨੂੰ ਰੋਕਿਆ ਅਤੇ ਬੋਲਾ ਬੁਲਾਈ ਸਟੂਡੈਂਟ ਅਤੇ ਬੱਸ ਡਰਾਈਵਰ ਨਾਲ ਕੀਤੀ। ਇਸ ਨੂੰ ਲੈ ਕੇ ਬੱਸ ਦੇ ਸ਼ੀਸ਼ੇ ਵੀ ਭੰਨੇ ਗਏ। ਸਕੂਲ ਵੈਨ ਵਿੱਚ ਬੈਠੇ ਸਟੂਡੈਂਟ ਨੇ ਦੱਸਿਆ ਕਿ ਬੱਸ ਦੇ ਕੜਿਆਂ ਨਾਲ ਸ਼ੀਸ਼ੇ ਨੂੰ ਭੰਨਿਆ ਗਿਆ।
ਜੋ ਵੀ ਕੀਤਾ, ਗਲਤ ਕੀਤਾ।
ਕੀ ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਗੁਰਸਿਮਰਨ ਕੌਰ ਹੈ।
ਕਿਹੜੇ ਸਕੂਲ?
ਮੈਂ ਪਲੱਸ ਟੂ ਕਲਾਸ ਦੀ ਵਿਦਿਆਰਥਣ ਹਾਂ। ਮੈਂ ਸ਼ਹੀਦ ਮੇਜਰ ਰਵਿੰਦਰ ਸਿੰਘ ਸੰਧੂ ਦੀ ਸਕੂਲ 'ਚ ਪੜ੍ਹਦੀ ਹਾਂ। ਸਾਡੇ ਪ੍ਰਿੰਸੀਪਲ ਨੇ ਬਹੁਤ ਸਾਡੇ ਲਈ ਕੀਤਾ ਹੈ ਨਾ, ਵੀ ਉਹਨਾਂ ਨੇ ਇੰਨਾ ਵਧੀਆ ਕਰਕੇ ਸਾਡੇ ਲਈ ਵੈਨਾਂ ਪ੍ਰੋਵਾਈਡ ਕੀਤੀਆਂ ਤੇ ਸਾਡਾ ਫਰਜ਼ ਨਹੀਂ ਬਣਦਾ ਸੀ ਇਹ ਕੁਛ ਕਰ ਰਹੇ ਆ, ਹੈ ਨਾ। ਤੇ ਹੁਣ ਵਿੱਚ ਇੰਨੇ ਬੱਚੇ ਆ, ਛੋਟੇ ਵੀ ਨੇ ਤੇ ਵੱਡੇ ਵੀ ਨੇ, ਫਿਰ ਵੀ ਘਬਰਾ ਹਰ ਬੱਚਾ ਜਾਂਦਾ, ਤੁਸੀਂ ਵੀ ਜਾਣਦੇ ਹੋ ਹਨਾ, ਵੀ ਤੁਹਾਨੂੰ ਜਿਹੜੀ ਸਹੂਲਤ ਦਿੱਤੀ ਹੈ ਤੁਸੀਂ ਉਹਦਾ ਫਾਇਦਾ ਚੁੱਕੋ, ਆਏ ਵੀ ਨਾ ਕਰੋ ਵੀ ਜੇ ਤੁਹਾਨੂੰ ਕਿਸੇ ਕਾਰਨ ਕਰਕੇ ਹਟਾਇਆ ਗਿਆ ਤਾਂ ਤੁਸੀਂ ਇਹ ਕੁਛ ਕਰਦੇ ਹੋ ਵੀ ਤੁਹਾਡੇ ਨਾਲ ਕਿੰਨੇ ਬੱਚਿਆਂ ਦਾ ਨੁਕਸਾਨ ਹੁੰਦਾ ਹੈ।
ਕੀ ਹੋਇਆ ਕੀ ਅੱਜ?
ਉਹਨਾਂ ਨੇ ਜੇ ਇੱਕ ਬੱਚਾ ਸੀ ਜੀ, ਉਹਨਾਂ ਨੇ ਮਿਸਬੀਹੇਵ ਕਰਦੇ ਸੀ ਉਹ ਬੱਚਾ ਸਕੂਲ ਦੇ ਵਿੱਚ। ਸਰ ਨੇ ਉਹਨਾਂ ਨੂੰ ਕੱਲਾ ਵੈਨ ਤੋਂ ਹਟਾਇਆ ਕਿਉਂਕਿ ਫਿਰ ਉਹ ਬਾਕੀ ਬੱਚਿਆਂ ਨੂੰ ਵੀ ਖਰਾਬ ਕਰਦੇ ਆ। ਇਹਦੇ ਵਿੱਚ ਸਰ ਨੇ ਵਧੀਆ ਹੀ ਕੀਤਾ। ਤੇ ਹੁਣ ਉਹ ਸਾਡਾ ਕੋਈ ਗਲਤੀ ਨਹੀਂ ਹੈ, ਸਾਡੀ ਵੈਨ ਆ ਰਹੀ ਹੈ, ਇੱਕ ਸਟਾਪ ਤੇ ਬੱਚੇ ਨੂੰ ਲਾਇਆ ਤੇ ਦੂਜਾ ਬੱਚਾ ਜਦੋਂ ਆ ਕੇ, ਸਾਨੂੰ ਕੋਈ ਪਤਾ ਨਹੀਂ, ਉਹ ਕਹਿੰਦਾ ਵੀ ਬਾਹਰ ਬੁਲਾਓ ਦੀਦੀ ਨੂੰ, ਤੇ ਉੱਤੋਂ ਉਹ ਕਹਿੰਦਾ ਵੀ ਮੈਂ ਦੰਦ ਤੋੜੂੰਗਾ ਦੀਦੀ ਨੂੰ, ਕਹਿੰਦਾ ਵੀ ਮੈਂ ਤੇਰੇ ਦੰਦ ਤੋੜੂ, ਤੂੰ ਮੈਨੂੰ ਵੈਨ ਤੋਂ ਹਟਾਇਆ। ਵੀ ਬ- ਬੱਚੇ ਨੇ ਤਾਂ ਨਹੀਂ ਹਟਾਇਆ ਨਾ। ਤੇ ਫਿਰ ਉਹਨਾਂ ਨੇ ਆ ਕੇ ਸਾਰੇ ਸ਼ੀਸ਼ੇ ਸ਼ੂਸ਼ੇ ਭੰਨੇ ਤੇ ਜੋ ਵੀ ਹੋਇਆ ਨਾ ਗਲਤ ਹੋਇਆ।
ਕੀ ਕਿਹੜੀ ਕਲਾਸ ਦਾ ਸਟੂਡੈਂਟ ਹੈ, ਕੀ ਨਾਮ ਹੈ ਉਹਦਾ?
ਸਰ, ਮੈਨੂੰ ਇੰਨਾ ਨਹੀਂ ਪਤਾ, ਬਸ ਇੰਨਾ ਪਤਾ ਵੀ ਵੈਨ 'ਚ ਸਾਡੇ ਜਾਂਦਾ ਸੀ।
ਕਿਹੜੇ ਕਿਹੜੇ ਸਕੂਲ ਦਾ?
ਹਾਂਜੀ।
ਸਕੂਲ ਦਾ ਕਿਹੜੇ ਦਾ ਹੈ ਸਟੂਡੈਂਟ ਜਿਹਨੇ ਕਰਵਾਇਆ?
ਜੀ, ਉਹ ਸਾਡੇ ਆਪਦੇ ਸਕੂਲ ਦਾ ਹੀ ਸਟੂਡੈਂਟ ਹੈ।
ਅੱਛਾ, ਤੇ ਕੋਈ ਮੁੰਡੇ ਮੰਡੇ ਕਾਫੀ ਸੀਗੇ ਉਹਦੇ ਨਾਲ?
ਹਾਂਜੀ। ਪੇਰੈਂਟਸ ਸੀ ਜੀ ਉਹਦੇ ਸਾਰੇ।
ਫੇਰ ਕਿਸ ਕਿਸ ਨਾਲ ਸ਼ੀਸ਼ਾ ਭੰਨਿਆ ਗਿਆ?
ਹਾਂਜੀ। ਕੜੇ ਨਾਲ।
ਕੜੇ ਨਾਲ?
ਹਾਂਜੀ।
ਸੱਟਾ ਸੁੱਟਾ ਨਹੀਂ ਲੱਗਿਆ?
ਜੀ, ਥੋੜੀਆਂ ਬਹੁਤੀਆਂ ਲੱਗੀਆਂ, ਦੀ ਦੇ ਲੱਗੀਆਂ, ਥੋੜੇ ਦੀ ਸੀ ਨਾਲ, ਤੇ ਬੱਚਿਆਂ ਦੇ ਇੱਕ ਅੱਧੇ ਦੇ ਲੱਗੇ।
ਅੱਛਾ, ਕਿੱਥੇ ਭੰਨੇ, ਕਿੱਥੇ ਸੀਗੇ, ਕਿਹੜੇ ਕਿਹੜੇ ਏਰੀਏ 'ਚ?
ਮਾਡਲ ਟਾਊਨ ਸੀ।
ਬੱਚੀ ਕੋਈ ਜਿਹਨੇ ਡਿਸਪਲਿਨ ਕ੍ਰੀਏਟ ਕੀਤਾਗਾ, ਉਹ ਕਿਸੇ ਕਾਰਨਾਂ ਕਰਕੇ ਬਦਤਮੀਜ਼ੀ ਕਰਦੀ ਸੀ ਬੱਸ 'ਚ, ਤਾਂ ਪ੍ਰੋਬਲਮ ਕ੍ਰੀਏਟ ਕਰਦੀ ਸੀ। ਉਹਦੇ ਵਾਸਤੇ ਬੱਚਿਆਂ ਨੇ ਕੰਪਲੇਂਟ ਕੀਤੀਆਂ ਤਾਂ ਉਹ ਬੱਚੀ ਨੂੰ ਕਹਿ ਦਿੱਤਾ ਗਿਆ ਵੀ ਤੂੰ ਆਪਣੇ ਪ੍ਰਾਈਵੇਟ ਵਹੀਕਲ ਤੇ ਫੇਰ ਉਹ ਅੱਜ ਬੱਚੀਆਂ ਦੇ ਆਏ ਤੇ ਪਤਾ ਲੱਗਿਆ ਵੀ ਉਹਨਾਂ ਨੇ ਬੱਸ ਬੁੱਸ ਘੇਰ ਲਈ, ਹੋਰ ਮੁੰਡੇ ਮੰਡੇ ਬੁਲਾ ਰਹੇ ਤੇ ਬੱਚੀਆਂ ਦੱਸਦੀਆਂ ਬੱਸ ਦੀਆਂ, ਤੇ ਸ਼ੀਸ਼ੇ ਬਾਰੇ ਭੰਨ ਤੋੜ ਕੀਤੀ, ਬਦਤਮੀਜ਼ੀ ਕੀਤੀ ਬੱਸ 'ਚ ਉਹਨਾਂ ਨੇ। ਨਿੱਕੀਆਂ ਨਿੱਕੀਆਂ ਬੱਚੀਆਂ ਜੀ, ਕਿਤੇ ਕੋਈ ਸੱਟ ਫੇਟ ਵੱਜਦੀ, ਛੋਟੇ ਛੋਟੇ ਬੱਚੇ ਆ, ਸ਼ੀਸ਼ੇ ਭੰਨੇ, ਅੱਖ 'ਚ ਵੱਜਦਾ ਕਿਸੇ ਕੋਈ ਸੱਟ, ਕੌਣ ਜ਼ਿੰਮੇਵਾਰ ਹੈ?
ਕਾਰਵਾਈ ਦੀ ਮੰਗ ਕਰਦੇ?
ਹਾਂ, ਬਿਲਕੁਲ ਕਰਦੇ ਜੀ। ਨਿੱਕੇ ਨਿੱਕੇ ਬੱਚੇ ਆ ਜੀ, ਉਹਨਾਂ ਦਾ ਕੌਣ ਵਾਲੀ ਵਾਰਸ ਆ? ਪੇਰੈਂਟ ਤਾਂ ਸਾਡੀ ਜ਼ਿੰਮੇਵਾਰੀ ਤੇ ਛੱਡਦੇ ਆ ਜੀ, ਸਾਡੇ ਆਪਣੇ ਬੱਚੇ ਆ ਸਾਰੇ। ਹੁਣ ਇੰਨੇ ਬੱਚੇ ਆ ਪੰਜਾਹ ਸੱਠ, ਕੋਈ ਪ੍ਰੋਬਲਮ ਸੀ ਸਕੂਲ ਜਾ ਕੇ ਡਿਸਕਸ ਕਰਦੇ ਸਰ।
ਕੋਈ ਸੱਟ ਵੇਟ ਤਾਂ ਨਹੀਂ ਲੱਗੀ?
ਇਹਨਾਂ ਬੱਚਿਆਂ ਦਾ ਠੀਕ ਹੈ।
ਬੱਚੇ ਸਾਡੇ ਪਤਾ ਨਹੀਂ
ਕਾ- ਕਾਰਨਾਂ ਦਾ ਕੀ ਕੀ ਕੁਝ ਪਤਾ ਲੱਗੇ?
ਕੁਛ ਨਹੀਂ ਕਾਰਨਾਂ, ਜਿੱਥੋਂ ਤੱਕ ਇਹ ਪਤਾ ਲੱਗਿਆ ਹੈ ਕਿ ਇਹ ਬੱਚੀ ਨੂੰ ਜਿਹੜੀ ਹੈ ਕਿ ਸਾਡੇ ਸਕੂਲ ਦੀ ਸੀਗੀ ਇਸ਼ੂ, ਠੀਕ ਹੈ, ਉਹਨਾਂ ਨੇ ਬੱਸ ਦੇ ਵਿੱਚ ਇੱਥੇ ਗੁਰਦੁਆਰਾ ਸਾਹਿਬ ਕੋਲੇ ਬੱਸ ਦੇ ਜਿਹੜੇ ਚਾਲਕ ਹੈ ਤੇ ਸਹਿ ਚਾਲਕ, ਸਾਡੀ ਲੇਡੀ ਅਟੈਂਡੈਂਟ, ਉਹਨਾਂ ਨਾਲ ਗਾਲੀ ਗਲੋਚ ਕੀਤੀ ਤੇ ਸ਼ੀਸ਼ੇ ਭੰਨੇ ਸੀ। ਬਸ ਇੰਨੀ ਕੁ ਮੈਨੂੰ ਖਬਰ ਆਈ ਹੈ ਤੇ ਮੈਂ ਤਾਂ ਕਰਕੇ।
ਦੱਸਿਆ ਜਾ ਰਿਹਾ ਹੈ ਬੱਸ ਤੋਂ ਇੱਕ ਸਟੂਡੈਂਟ ਹਟਾਇਆ ਗਿਆ, ਉਸ ਦੀ
ਨਹੀਂ ਨਹੀਂ, ਬੱਸ ਦੇ ਵਿੱਚੋਂ ਦੇਖੋ, ਪਤਾ ਕੀ ਹੁੰਦਾ ਕਿ ਜੇ ਕਿਸੇ ਦੀ ਅ, ਸਮੱਸਿਆ ਆਉਂਦੀ ਹੈ ਤਾਂ ਅਸੀਂ ਉਸ ਬੱਚੇ ਨੂੰ ਪਿੱਛੇ ਜੇ ਪੰਦਰਾਂ ਤੱਕ ਮਤਲਬ ਉਹਦੀ ਅਸੀਂ ਹਟਾਤਾ ਸੀ, ਉਹਦੇ ਪੈਸੇ ਵਾਪਸ ਕਰਤੇ ਸੀ, ਕਿਉਂਕਿ ਕਈ ਸ਼ਿਕਾਇਤਾਂ ਆਈਆਂ ਸੀ ਬੱਸ ਅਟੈਂਡੈਂਟ ਵੱਲੋਂ ਵੀ। ਇਹ ਮੈਨੂੰ ਵਰਬਲ ਮੈਂ ਇੱਕ ਦੋ ਵਾਰ ਚੈਕਿੰਗ ਵੇਲੇ ਵੀ ਇਹ ਪਾਇਆ ਕਿ ਉਹ ਬੱਚਾ ਕਹਿਣ ਤੋਂ ਬਾਹਰ ਸੀਗਾ। ਤੇ ਜਦੋਂ ਸੇਫ ਸਕੂਲ ਵਾਹਨ ਪਾਲਿਸੀ ਦੇ ਵਿੱਚ ਸਰਕਾਰੀ ਅ, ਬੱਸਾਂ ਦੀ ਜਿਹੜੀ ਸਹੂਲਤ ਮਿਲੀ ਹੈ, ਜੇ ਕਿਤੇ ਸਾਡੀ ਕਿਤੇ ਮਤਲਬ ਇਹੀ ਹੁੰਦੀ ਹੈ ਸਾਨੂੰ ਕਿ ਕਿਤੇ ਬੱਚੇ ਦਾ ਕੋਈ ਹਾਦਸਾ ਹੋ ਗਿਆ ਤਾਂ ਉਹ ਸਾਰਾ ਹੀ ਸਵਾਲੀਆ ਚਿੰਨ੍ਹ ਤੇ ਆ ਜਾਂਦਾ। ਤਾਂ ਕਰਕੇ ਅਸੀਂ ਇਹੀ ਮੁਨਾਸਿਬ ਸਮਝਿਆ ਕਿ ਉਹ ਆਪਦੇ ਓਨ ਅਰੇਂਜਮੈਂਟ ਤੇ ਆ ਜੇ। ਉਹਨੂੰ ਕਹਿਤਾ ਸੀਗਾ। ਉਹ ਨਾ ਤਾਂ ਮੇਰੇ ਕੋਲੇ ਕੋਈ ਪੇਰੈਂਟਸ ਆਇਆ, ਅਹ ਉਹਦੇ ਪੈਸੇ ਵੀ ਅਸੀਂ ਪੂਰੇ ਮਹੀਨੇ ਦੇ ਵੀ ਨਹੀਂ ਲਏ, ਵਾਪਸ ਕਰਤੀ ਸੀ।
ਅੱਛਾ।
ਕੈਸ਼ ਪੇਮੈਂਟ ਮੈਂ ਆਪ ਵਾਪਸ ਕੀਤੀ ਉਹਨਾਂ ਨੂੰ, ਠੀਕ ਹੈ। ਨਾ ਹੀ ਪੇਰੈਂਟਸ ਵੱਲੋਂ ਆ ਕੇ ਮੈਨੂੰ ਕੋਈ ਮੇਰੇ ਨਾਲ ਕੋਈ ਵਾਰਤਾਲਾਪ ਕੀਤਾ ਗਿਆ ਪਿਛਲੇ ਅੱਠ ਦਸ ਦਿਨਾਂ ਤੋਂ ਕਿ ਸਾਡੀ ਬੱਚੀ ਨੂੰ ਕਿਉਂ ਹਟਾਇਆ, ਕਿਉਂਕਿ ਉਹਨਾਂ ਨੂੰ ਪਹਿਲਾਂ ਵੀ ਅਸੀਂ ਇੱਕ ਦੋ ਵਾਰ ਪੇਰੈਂਟਸ ਨੂੰ ਵਾਰਨਿੰਗ ਦਿੱਤੀ ਸੀ ਕਿ ਜੇ ਬੱਚੀ ਨਹੀਂ ਸੁਧਰਦੀ, ਠੀਕ ਹੈ, ਫਿਰ ਅਸੀਂ ਇਹਨਾਂ ਨੂੰ ਬੱਸ ਦੀ
ਤੁਸੀਂ ਹੁਣ ਦਰਖਾਸਤ ਦਿੱਤੀ ਹੈ ਸਰ?
ਹਾਂਜੀ, ਇਸ ਹਾਂਜੀ, ਬਸ ਜਿਹਦੇ ਵੀ ਜਿਹਦੀ ਵੀ ਗਲਤੀ ਹੋਊਗੀ, ਜੇ ਸਾਡੀ ਦੇਖੋ ਬੱਸ ਵਾਲਿਆਂ ਦੀ ਗਲਤੀ ਹੋਵੇ ਤਾਂ ਵੀ ਸਾਡੇ ਬੱਚੇ ਹੈ ਕਿ ਉਹਨਾਂ ਦੀ ਸੁਰੱਖਿਆ ਮਾਇਨੇ ਰੱਖਦੀ ਹੈ।
ਕਾਰਵਾਈ ਦੀ ਮੰਗ ਕਰਦੇ ਹੋ?
ਜੇ ਅਹ, ਉਹਨਾਂ ਦੀ ਗਲਤੀ ਹੈ ਤਾਂ ਜੋ ਜੋ ਵੀ ਦੋਸ਼ੀ ਪਾਇਆ ਜਾਂਦਾ ਹੈ ਪ੍ਰਸ਼ਾਸਨ ਵੱਲੋਂ।
ਪ੍ਰਿੰਸੀਪਲ ਹੋ?
ਹਾਂਜੀ।
ਕੀ ਨਾਮ ਕੀ ਹੈ?
ਕੁਲਵਿੰਦਰ ਸਿੰਘ।
ਕੀ ਨਾਮ ਕੀ ਹੈ ਤੁਹਾਡਾ?
ਨਾਮ ਸੁਖਪਾਲ ਸਿੰਘ ਹੈ ਜੀ। ਹਾਂ, ਪੀਪੀ ਵਾਲੇ ਦੇ ਰਹਿਣ ਵਾਲੇ। ਮੇਰੀ ਬੇਟੀ ਹੈ, ਸਕੂਲ ਦੇ ਵਿੱਚ ਬੱਸ ਰਾਹੀਂ ਆ ਰਹੇ ਸੀ ਤੇ ਰਸਤੇ 'ਚ ਮੈਨੂੰ ਤਾਂ ਫੋਨ ਗਿਆ ਗੁੜੀਆ ਦਾ ਵੀ ਐਂ ਕਰਕੇ ਜਿਹੜੀ ਵੀ ਆਹ ਗੱਲ ਹੋ ਗਈ ਵੀ ਉਹਨਾਂ ਨੇ ਕਿਸੇ ਨੇ ਪਥਰਾਅ ਕਰਿਆ ਗਾ ਵੀ ਕੁੜੀ ਦੇ ਪੇਰੈਂਟਸ ਨੇ ਨਾਲ ਮਿਲ ਕੇ ਕੁੜੀ ਦੇ, ਤੇ ਉਸ ਬਾਬਤ ਅਸੀਂ ਆਏ ਹਾਂ ਇੱਥੇ। ਸਾਨੂੰ ਪ- ਦੱਸਿਆ ਵੀ ਥਾਣਾ ਸਿਵਲ ਲਾਈਨ 'ਚ ਵੀ ਅਸੀਂ ਹੈਗੇ ਆ। ਮੈਂ ਕਿਹਾ ਚਲੋ ਆ ਜਾਂਦੇ ਹਾਂ ਇੱਥੇ।
ਭਾਜੀ, ਕੀ ਲੱਗਦਾ ਕੀ ਹੈ, ਸਟੂਡੈਂਟ ਨੂੰ ਹਟਾਇਆ ਗਿਆ ਹੈ, ਇੰਨੀ ਗੱਲ ਪਿੱਛੇ ਉਹਨੇ ਸ਼ੀਸ਼ੇ ਭੰਨਤੇ ਬੱਸ ਦੇ, ਜੇ ਕਿਸੇ ਬੱਚੇ ਦੇ ਕਿਸੇ ਸ਼ੀਸ਼ਾ ਵੱਜ ਜਾਂਦਾ?
ਬਿਲਕੁਲ ਗਲਤ ਗਲਤ ਗੱਲ ਹੈ ਜੀ, ਬਿਲਕੁਲ। ਉਹ ਤੇ ਠੀਕ ਹੈ, ਪੇਰੈਂਟਸ ਨੂੰ ਮਗਰ ਨਹੀਂ ਆਉਣਾ ਚਾਹੀਦਾ ਬੱਚੇ ਦੇ ਇਸ ਕੰਮ ਇਹ ਹਰਕਤ ਦੇ, ਕਿਉਂਕਿ ਸਾਰੇ ਬੱਚੇ ਆ ਜਿਹੜੇ ਸਾਰਿਆਂ ਦੇ ਬਰਾਬਰੀ ਹੈ। ਕੋਈ ਇਹ ਤਾਂ ਹੈ ਨਹੀਂ ਵੀ ਇਕੱਲੀ ਉਹਨਾਂ ਦੀ ਲੜਕੀ ਹੈ, ਹੋਰ ਵੀ ਦੇਖੋ ਕਿੰਨੀਆਂ ਲੜਕੀਆਂ ਬੈਠੀਆਂ ਬੱਸ ਦੇ ਵਿੱਚ, ਕਿਸੇ ਦੇ ਵੀ ਵੱਜ ਸਕਦੀ ਸੀ। ਇਹ ਚੀਜ਼ ਗਲਤ ਹੈ ਜੀ, ਆਪਾਂ ਇਸ ਨੂੰ ਸਹੀ ਨਹੀਂ ਮੰਨਦੇ। ਗਲਤ ਤਾਂ ਗਲਤੀ ਹੋਊਗੀ।
ਨਹੀਂ, ਬੱਚੇ ਠੀਕ ਨੇ ਅੰਦਰ ਬੱਸ?
ਬੱਚੇ ਬਿਲਕੁਲ ਠੀਕ ਹੈ ਫਿਲਹਾਲ, ਚਲੋ ਕੋਈ ਪ੍ਰੋਬਲਮ ਨਹੀਂ, ਮਾੜਾ ਮੋਟਾ ਇੱਕ ਅੱਧੀ ਲੜਕੀ ਦੇ ਹਾਂਜੀ, ਆਏ ਆ, ਪਹੁੰਚੇ ਆ ਜੀ।
ਅਧਿਕਾਰੀ ਆਏ ਨੇਗੇ?
ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ ਤੁਹਾਡਾ ਵੀ ਤੇ ਸਕੂਲ ਦਾ ਵੀ, ਜਿਹੜੇ ਮੌਕੇ ਤੇ ਇਹਨਾਂ ਨੇ ਆ ਕੇ ਕਦਮ ਚੱਕਿਆ, ਬਿਲਕੁਲ ਸਹੀ ਹੈ।